ਔਰ ਅੰਤ ਦੇ ਸਮੇਂ ਜਦੋਂ ਪਵਿੱਤਰ ਆਤਮਾ ਉਤਰਿਆ, ਕਿੱਦਾਂ ਉਤਰਿਆ ਪਵਿੱਤਰ ਆਤਮਾ? ਹਾਲੇਲੂਇਆ। ਹੁਣ ਪੁਰਾਣੇ ਨੇਮ 'ਚ ਦੇਖਦੇ ਆ, ਮੂਸਾ ਨੇ ਮਤਲਬ ਪਰਮੇਸ਼ਰ ਦੀ ਅੱਗ ਨੂੰ ਵੇਖਿਆ। ਹਾਲੇਲੂਇਆ। ਔਰ ਜਦੋਂ ਅਸੀਂ ਮਤਲਬ ਕੂਚ ਦੀ ਪੁਸਤਕ 19 ਅਧਿਆਇ ਪੜ੍ਹਦੇ ਆ ਨਾ, ਤਾਂ ਸੀਨਈ ਪਰਬਤ ਉੱਤੇ ਪਰਮੇਸ਼ਰ ਦਾ ਜਦੋਂ ਆਤਮਾ ਉਤਰਿਆ, ਤਾਂ 10 ਹੁਕਮ ਪਰਮੇਸ਼ਰ ਨੇ ਆਪਣੇ ਲੋਕਾਂ ਨੂੰ ਦਿੱਤੇ, ਕਾਨੂੰਨ ਦਿੱਤੇ। ਪਰ ਉਹ ਕਾਨੂੰਨ, ਮੇਰੇ ਭਾਈ ਭੈਣੋ, ਪਰਮੇਸ਼ਰ ਨੇ ਬਦਲ ਦਿੱਤੇ ਆਪਣੇ ਪ੍ਰਭੂ ਯਿਸੂ ਮਸੀਹ ਦੇ ਰਾਹੀਂ, ਉਹਦੇ ਲਹੂ ਦੇ ਰਾਹੀਂ, ਉਹਦੀ ਕੁਰਬਾਨੀ ਦੇ ਰਾਹੀਂ ਉਹ ਕਾਨੂੰਨਾਂ ਨੂੰ ਪਰਮੇਸ਼ਰ ਨੇ ਬਦਲ ਦਿੱਤਾ ਆ, ਕਿਉਂਕਿ ਉਹ ਕਾਨੂੰਨ ਜਿਹੜੇ ਸੀ, ਔਖਾ ਸੀ ਇਨਸਾਨ ਲਈ ਮੰਨਣਾ। ਹਾਲੇਲੂਇਆ। ਹੁਣ ਜਦੋਂ ਬਦਲ ਦਿੱਤਾ ਆ, ਉਹਨੇ ਪਵਿੱਤਰ ਆਤਮਾ ਵੀ ਦੇ ਦਿੱਤਾ ਆ, ਕਿਉਂਕਿ ਜਦੋਂ ਮਿਲ ਕੇ ਪਰਮੇਸ਼ਰ ਦੀ ਮਹਿਮਾ 120 ਦੇ ਕਰੀਬ ਨੇ ਕੀਤੀ, ਤਾਂ ਪਵਿੱਤਰ ਆਤਮਾ ਉਤਰਿਆ ਆ। ਹਾਲੇਲੂਇਆ। ਅੱਗ ਦੀਆਂ ਜੀਭਾਂ ਉਤਰੀਆਂ ਆ, ਕੋਈ ਕਿਸੇ ਦੇਸ਼ ਦੀ ਭਾਸ਼ਾ, ਕੋਈ ਕਿਸੇ ਦੇਸ਼ ਦੀ ਭਾਸ਼ਾ। ਔਰ ਇੱਕ ਅਚੰਭਾ ਗੱਲ ਇਹ ਹੋਈ ਕਿ ਪਤਰਸ ਨੇ ਜਿਹੜਾ ਪਹਿਲਾ ਪ੍ਰਚਾਰ ਕੀਤਾ, ਪਤਰਸ ਨੇ ਇਹ ਪ੍ਰਚਾਰ ਕੀਤਾ ਕਿ ਜੋਇਲ ਨਬੀ ਦੇ ਦੁਆਰਾ ਜੋ ਭਵਿੱਖਬਾਣੀ ਹੋਈ ਸੀ। ਹਾਲੇਲੂਇਆ। ਹੁਣ ਅਸੀਂ ਪਰਮੇਸ਼ਰ ਦੀ ਮਹਿਮਾ ਕਰਦੇ ਹਾਂ, ਅਸੀਂ ਪਵਿੱਤਰ ਆਤਮਾ ਪਾਏ ਹੋਏ ਆ। ਜਦੋਂ ਪਵਿੱਤਰ ਆਤਮਾ ਅਸੀਂ ਪਾਏ ਹੋਏ ਆ, ਕਿ ਸਾਡੀਆਂ ਧੀਆਂ, ਸਾਡੇ ਪੁੱਤਰ ਜਿਹੜੇ ਆ, ਆਉਣ ਵਾਲੇ ਸਮੇਂ ਦੀਆਂ ਗੱਲਾਂ ਕਰਦੇ ਆ? ਹਾਲੇਲੂਇਆ। ਇੱਕ ਬਹੁਤ ਵੱਡਾ ਪ੍ਰਸ਼ਨ ਹੈ ਇਹ ਕਿ ਸਾਡੀਆਂ ਧੀਆਂ, ਸਾਡੇ ਪੁੱਤਰ ਜਿਹੜੇ ਆ, ਆਉਣ ਵਾਲੇ ਸਮੇਂ ਦੀਆਂ ਗੱਲਾਂ ਕਰਦੇ ਆ? ਕਿਉਂਕਿ ਵਚਨ ਬੋਲਦਾ ਕਿ ਅੰਤ ਦੇ ਦਿਨਾਂ 'ਚ ਇਹ ਹੋਵੇਗਾ ਕਿ ਪਰਮੇਸ਼ਰ ਆਪਣਾ ਆਤਮਾ ਸਾਰੇ ਸਰੀਰਾਂ ਤੇ ਪਾਣੀ ਦੀ ਤਰ੍ਹਾਂ ਬਹਾ ਦੇਗਾ। ਤੁਹਾਡੀਆਂ ਧੀਆਂ, ਤੁਹਾਡੇ ਪੁੱਤਰ ਆਉਣ ਵਾਲੇ ਸਮੇਂ ਦੀਆਂ ਕੀ ਕਰਨਗੇ? ਗੱਲਾਂ ਕਰਨਗੇ ਕਿ ਆਉਣ ਵਾਲੇ ਸਮੇਂ 'ਚ ਇਹ ਹੋਣ ਵਾਲਾ ਆ। ਹਾਲੇਲੂਇਆ। ਇਹ ਨਹੀਂ ਕਹਿਣਗੇ ਕਿ ਵੀਜ਼ਾ ਲੱਗ ਗਿਆ ਜਾਂ ਆਹ ਚੀਜ਼, ਆਹ ਚੀਜ਼। ਆਸ਼ੀਸ਼ਾਂ। ਬਚਨ ਲਿਖਿਆ, ਤੁਸੀਂ ਮੇਰੇ ਧਰਮ ਤੇ ਰਾਜ ਨੂੰ ਭਾਲੋ, ਜਿਹੜੀਆਂ ਵਸਤਾਂ ਤੁਸੀਂ ਲੱਭਦੇ ਹੋ, ਤੁਹਾਡੇ ਪਿੱਛੇ ਪੈ ਕੇ ਤੁਹਾਨੂੰ ਮਿਲਣੀਆਂ ਆ। ਹਾਲੇਲੂਇਆ। ਕਿਉਂਕਿ ਵਚਨ ਜਦੋਂ ਪਹਾੜੀ ਉਪਦੇਸ਼ ਪੜ੍ਹਦੇ ਆ ਨਾ, ਵਚਨ ਕਹਿੰਦੇ ਸ਼ੁੱਧ ਮਨ ਆ, ਉਹ ਪਰਮੇਸ਼ਰ ਨੂੰ ਦੇਖਣਗੇ, ਉਹ ਪਰਮੇਸ਼ਰ ਨਾਲ ਗੱਲਬਾਤ ਕਰਨਗੇ। ਹੁਣ ਆਪਾਂ ਮੋਬਾਈਲ ਦੇ ਉੱਤੇ ਇੱਕ ਦੂਜੇ ਨਾਲ ਗੱਲਬਾਤ ਕਰਦੇ ਆ ਨਾ, ਇੱਕ ਦੂਜੇ ਦਾ ਹਾਲ ਚਾਲ ਪੁੱਛਦੇ ਆ। ਕਦੀ ਪਰਮੇਸ਼ਰ ਨੂੰ ਵੀ ਦੱਸਿਆ ਆਪਣਾ ਹਾਲ? ਕਦੀ ਪਰਮੇਸ਼ਰ ਨੂੰ ਵੀ ਜਾਣਨ ਦੀ ਕੋਸ਼ਿਸ਼ ਕੀਤੀ ਕਿ ਪਰਮੇਸ਼ਰ ਕੌਣ ਆ ਉਹ? ਕਦੀ ਉਤਪਤ ਦੀ ਕਿਤਾਬ ਤੋਂ ਲੈ ਕੇ ਮਲਾਕੀ ਤੱਕ ਦੇਖਿਆ ਕਿ ਪਰਮੇਸ਼ਰ ਦਾ ਸੁਭਾਅ ਕਿੱਦਾਂ ਦਾ ਆ? ਹਾਲੇਲੂਇਆ। ਪਰਮੇਸ਼ਰ ਦਾ ਸੁਭਾਅ ਹਮੇਸ਼ਾ ਹੀ ਤੁਹਾਨੂੰ ਤਰੱਕੀ ਦੇਣ ਲਈ ਆ, ਤੁਹਾਨੂੰ ਆਸ਼ੀਸ਼ ਦੇਣ ਲਈ ਆ, ਤੁਹਾਨੂੰ ਵਧਾਉਣ ਲਈ ਆ।